ਦੁਆਬੇ ਦੀ ਧਰਤੀ ਜ਼ਿਲ੍ਹਾ ਹੁਸ਼ਿਆਰਪੁਰ ਦੇ ਅਧੀਨ ਆਉਂਦੇ ਪਿੰਡ ਸਹਿਬਾਜਪੁਰ ਵਿਖੇ ਪਹੁੰਚੇ ਆ, ਜਿੱਥੇ ਇੱਕ ਪੰਜਾਬੀ ਭਰਾ ਨੇ ਆਪਣਾ ਕੰਮ ਸ਼ੁਰੂ ਕੀਤਾ ਹੋਇਆ, ਦੇਸੀ ਗੁੜ ਤਾਂ ਦੇਸੀ ਸ਼ੱਕਰ ਤਿਆਰ ਕਰਦੇ ਆ। ਠੀਕ ਆ, ਸਾਫ ਸਫਾਈ ਦਾ ਪੂਰਾ ਪ੍ਰਬੰਧ ਆ, ਪੰਜਾਬੀ ਭਰਾ ਆ ਆਪਣੇ। ਠੀਕ ਆ, ਆਜੋ ਆਪਾਂ ਉਸ ਭਰਾ ਨਾਲ ਮਿਲਾਉਂਦੇ ਆ। ਜਿਹੜੇ ਵੀ ਸਾਡੇ ਸੱਜਣ ਮਿੱਤਰ ਦੇਸੀ ਗੁੜ ਤਾਂ ਦੇਸੀ ਸ਼ੱਕਰ ਖਾਣ ਦੇ ਸ਼ੌਕੀਨ ਆ, ਉਹਨਾਂ ਵਾਸਤੇ ਵੀਡੀਓ ਬਹੁਤ ਖਾਸ ਆ, ਵੀਡੀਓ ਨੂੰ ਮਿਸ ਨਾ ਕਰਿਓ ਤੇ ਆਜੋ ਮੇਰੇ ਨਾਲ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਆਪਣੇ ਬਾਰੇ ਜਾਣਕਾਰੀ ਦੇ ਦਿਓ ਜੀ।
ਹਾਂਜੀ ਭਾਜੀ, ਮੇਰਾ ਬੇਲਣਾ ਪਿੰਡ ਸਵਾਜਪੁਰ, ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਗੁੜ ਦਾ ਤਾਂ ਦੇਸੀ ਸ਼ੱਕਰ ਦਾ ਬੇਲਣਾ ਲਾਇਆ ਜੀ।
ਠੀਕ ਆ ਜੀ। ਠੀਕ ਆ ਜੀ।
ਹਾਂਜੀ, ਪਿਓਰ ਗੁੜ ਤਾਂ ਪਿਓਰ ਸ਼ੱਕਰ ਮਿਲਦੀ ਇੱਥੇ ਜੀ।
ਠੀਕ ਆ ਜੀ।
ਹਾਂਜੀ, ਇੱਥੇ ਕੋਈ ਗੰਦਗੀ ਦਾ ਨਹੀਂ, ਕੋਈ ਖੰਡ ਨਹੀਂ, ਕੋਈ ਕੈਮੀਕਲ ਨਹੀਂ, ਸਿਰਫ ਸੋਡੇ ਨਾਲ ਤਾਂ ਤੇ ਸਰੋਂ ਦੇ ਤੇਲ ਨਾਲ ਕੱਢੀ ਦੀ ਹੈ।
ਠੀਕ ਆ ਜੀ। ਤੇਲ ਨਾਲ ਕੱਢੀ ਦੀ ਆ।
ਹਾਂਜੀ, ਪਿਛਲੇ ਸਾਲ ਨਾਲੋਂ ਐਤਕੀ ਥੋੜਾ ਜਿਹਾ ਕੰਮ ਵੱਡਾ ਕੀਤਾ, ਸਾਫ ਸੁਥਰਾ ਕੰਮ ਆ, ਬਹੁਤ ਵਧੀਆ ਕੰਮ ਆ ਜੀ।
ਤੇ ਹਾਂਜੀ, ਠੀਕ ਆ ਜੀ। ਠੀਕ ਆ ਜੀ।
ਹਾਂਜੀ, ਤਾਂ
ਤੇ ਇਹ ਜਿਹੜਾ ਪਿੰਡ ਆ ਟਾਂਡਾ ਤੋਂ ਮਿਆਣੀ ਰੋਡ ਦੇ ਉੱਤੇ ਆ ਨਾ?
ਹਾਂਜੀ ਹਾਂਜੀ, ਮਿਆਣੀ ਰੋਡ ਦੇ ਉੱਤੇ ਪਿੰਡ ਆ ਜੀ।
ਟਾਂਡਾ ਤੋਂ ਮਿਆਣੀ ਰੋਡ ਦੇ ਉੱਤੇ ਪਿੰਡ। ਠੀਕ ਆ ਜੀ।
ਤਾਂ ਜਿਹੜੇ ਮਰਜ਼ੀ ਵੀਰ ਭਰਾ ਭੈਣਾਂ ਮੇਰੀਆਂ ਆਉਣ, ਬਹੁਤ ਵਧੀਆ ਚਾਹ ਬਣਦੀ, ਦੁੱਧ ਕਦੀ ਨਹੀਂ ਖਰਾਬ ਹੋਇਆ, ਚਾਹ ਨਹੀਂ ਕਦੀ ਖਰਾਬ ਹੋਈ, ਜਿੰਨਾ ਮਰਜ਼ੀ ਵਾਲੇ ਦੇਣ।
ਠੀਕ ਆ ਜੀ। ਠੀਕ ਆ ਜੀ। ਤੇ ਆਪਣੀ ਸਿਹਤ ਬਾਰੇ ਦੱਸ ਦਿਓ ਕਿ ਸਿਹਤ ਨੂੰ ਕੀ ਚੱਕਰ ਪਿਆ ਜੀ?
ਹਾਂਜੀ ਹਾਂਜੀ, ਮੈਂ ਘੱਟ ਤੋਂ ਘੱਟ ਵੀ ਨੱਬੇ ਪਰਸੈਂਟ ਹੈਂਡੀਕੈਪ ਹਾਂ, ਕੱਲੀ ਜ਼ਬਾਨ ਚੱਲਦੀ ਆ ਮੇਰੀ ਜੀ।
ਠੀਕ ਆ। ਠੀਕ ਆ ਜੀ।
ਹਾਂਜੀ, ਮੈਂ ਆਪਣੇ ਭਰਾਵਾਂ ਦੇ, ਵੀਰਾਂ ਦੇ ਸਹਿਯੋਗ ਨਾਲ ਬੇਲਣਾ ਲਾਇਆ, ਚੌਵੀ ਘੰਟੇ ਮੰਜੇ ਤੇ ਆ ਜੀ ਮੈਂ ਤਾਂ ਇੱਦਾਂ ਹੀ।
ਠੀਕ ਆ ਜੀ। ਤੇ ਯਾਨੀ ਕਿ ਹਾਂ, ਯਾਨੀ ਕਿ ਸਰੀਰ ਪੱਖੋਂ ਬੇਸ਼ੱਕ ਨਹੀਂ ਚੱਲਦਾ, ਪਰ ਮਨ ਦੇ ਵਿੱਚ ਤਮਾ ਕੀ ਕੰਮ ਕਰਨਾ ਨਾ ਆਪਾਂ,
ਹਾਂ, ਸਮਾਂ ਸੀ। ਹਾਂਜੀ ਹਾਂਜੀ, ਸ਼ੁੱਧ ਕੰਮ ਆ ਜੀ, ਜ਼ਹਿਰ ਨਹੀਂ ਖਿਲਾਉਣੀ ਲੋਕਾਂ ਨੂੰ।
ਜ਼ਹਿਰ ਨਹੀਂ ਖਿਲਾਉਣੀ।
ਆ ਜ਼ਹਿਰਾਂ ਨਾਲ ਹੀ ਮੈਂ ਇੱਥੇ ਤੋੜੀ ਪਹੁੰਚ ਗਿਆ ਜੀ।
ਠੀਕ ਆ ਜੀ। ਹਾਂਜੀ ਬਾਬਾ ਜੀ, ਜਿੱਦਾਂ ਆਪਣੇ ਸੱਜਣ ਮਿੱਤਰ ਪ੍ਰਦੇਸਾਂ ਵਿੱਚ ਬੈਠੇ ਆ, ਜੇ ਕਿਸੇ ਨੇ ਗੁੜ ਮੰਗਵਾਉਣਾ ਹੋਵੇ ਤਾਂ ਤੁਸੀਂ ਭੇਜ ਦੋਗੇ ਉਹਨਾਂ ਨੂੰ?
ਹਾਂਜੀ ਹਾਂਜੀ, ਭੇਜ ਦੇਵਾਂਗੇ।
ਠੀਕ ਆ ਜੀ। ਤੇ ਦਸ ਪੰਦਰਾਂ ਕਿਲੋ ਯਾਨੀ ਕਿ ਜੇ ਇਹਦਾ ਕਿਸੇ ਦਾ ਆਰਡਰ ਹੋਵੇ ਨਾ, ਤੁਸੀਂ ਤਿਆਰ ਕਰਕੇ ਗੁੜ ਉਹਨਾਂ ਨੂੰ ਦੇ ਸਕਦੇ ਆ।
ਹਾਂਜੀ ਹਾਂ, ਜਿੱਦਾਂ ਦਾ ਮੰਗਣਗੇ ਉੱਦਾਂ ਦਾ ਤਿਆਰ ਕਰਕੇ ਦੇ ਦੇਵਾਂਗੇ।
ਠੀਕ ਆ ਜੀ। ਜਿੱਦਾਂ ਇਸ ਤੋਂ ਇਲਾਵਾ ਗੁੜ ਜਿੱਦਾਂ ਅੱਜ ਕੱਲ੍ਹ ਚੱਲਦਾ, ਪੇਸੀ ਵਾਲਾ ਗੁੜ ਚੱਲਦਾ, ਇੱਕ ਤਾਂ ਹੁੰਦਾ ਟੁਕੜੀਆਂ ਵਾਲਾ ਹੁੰਦਾ ਆ, ਸੌਂਫ ਜਵੈਣ।
ਹਾਂਜੀ ਹਾਂਜੀ, ਟੁਕੜੀ ਵਾਲਾ ਵੀ ਤਿਆਰ ਕਰਾਂਗੇ ਜੀ। ਹਾਂਜੀ
ਠੀਕ ਆ, ਸੌਂਫ ਜਵੈਣ ਪਾ ਕੇ, ਗਿਰੀਆਂ ਗੁਰੀਆਂ ਪਾ ਕੇ ਤਿਆਰ ਕਰਦੇ ਆ ਗੁੜ।
ਹਾਂਜੀ, ਟੁਕੜੀ ਵਾਲਾ ਅਗਲੇ ਹਫਤੇ ਕਰਾਂਗੇ ਜੀ।
ਠੀਕ ਆ ਜੀ।
ਹਾਂਜੀ, ਬਹੁਤ ਵਧੀਆ ਦਵਾਂਗੇ ਟੁਕੜੀ ਵਾਲਾ।
ਠੀਕ ਆ ਜੀ।
ਹਾਂਜੀ, ਅਗਲੇ ਹਫਤੇ ਅਸੀਂ ਪੱਕਾ ਕਰ ਰਹੇ ਹਾਂ ਟੁਕੜੀ ਵਾਲੇ।
ਬਾਬਾ ਜੀ, ਜੇ ਤੁਹਾਡੇ ਨਾਲ ਕਿਸੇ ਨੇ ਸੰਪਰਕ ਕਰਨਾ ਹੋਵੇ ਤਾਂ ਨੰਬਰ ਦੱਸ ਦਿਓ ਆਪਣਾ ਜੀ।
ਹਾਂਜੀ, ਨੰਬਰ ਅਠਾਨਵੇਂ ਸੱਤ ਸੌ ਇੱਕੀ ਪਚਵੰਜਾ ਦੋ ਪੈਂਹਠ ਜੀ।
ਠੀਕ ਆ ਜੀ।
ਪਚਾਸੀ ਦਾ ਪਿਓਰ ਗੁੜ ਦਾ ਗੁੜ ਦਾ ਅਸੀਂ ਪਚਾਸੀ ਦਾ ਪਿਓਰ ਗੰਨੇ ਦਾ ਗੁੜ ਬਣਾਈ।
ਨਹੀਂ, ਪਚਾਸੀ ਦਾ ਗੰਨਾ ਹੁੰਦਾ, ਉਹਦਾ ਗੁੜ ਤਿਆਰ ਕਰਦੇ ਆ, ਹੋਰ ਗੰਨਾ ਨਹੀਂ ਵਰਤਦੇ।
ਹਾਂਜੀ ਹਾਂ, ਹਾਂਜੀ, ਪਚਾਸੀ ਦਾ ਆਈ ਨਹੀਂ, ਹੋਰ ਨਹੀਂ ਵਰਤਦੇ, ਪਿਓਰ ਪਚਾਸੀ ਦਾ।
ਠੀਕ ਆ ਜੀ। ਠੀਕ ਹਾਂਜੀ, ਤੁਸੀਂ ਦੇਖ ਸਕਦੇ ਹੋ ਸਾਫ ਸਫਾਈ ਦਾ ਪੂਰਾ ਪ੍ਰਬੰਧ ਆ ਤੇ ਵਿੱਚ ਸਿਰਫ ਤਿੰਨ ਚੀਜ਼ਾਂ ਹੀ ਮਿਲਾਉਂਦੇ ਆ, ਇੱਕ ਰਸ, ਮਿੱਠਾ ਸੋਡਾ ਤੇ ਸਰੋਂ ਦਾ ਤੇਲ। ਜਿੱਦਾਂ ਬਾਕੀ ਸਾਡੀ ਸਿਹਤ ਨਾਲ ਖਿਲਵਾੜ ਕਰਦੇ ਆ ਨਾ, ਖੰਡ ਦਾ ਬੂਰਾ ਵਗੈਰਾ ਮਿਲਾ ਦਿੰਦੇ, ਉਹ ਇਦਾਂ ਦਾ ਕੋਈ ਹਿਸਾਬ ਕਿਤਾਬ ਨਹੀਂ, ਬਿਲਕੁਲ ਪਿਓਰ ਤਰੀਕੇ ਨਾਲ ਜਿਹੜਾ ਗੁੜ ਤਿਆਰ ਕਰਕੇ ਦਿੰਦੇ ਆ। ਲਓ ਜੀ, ਆਪਾਂ ਗੁੜ ਤੋੜ ਕੇ ਦੇਖਦੇ ਆ। ਇਸ ਵੇਲੇ ਕੱਲਾ ਕੱਲਾ ਗੁੜ ਦਾ ਦਾਣਾ ਹੁੰਦਾ ਆ ਤੇ ਯਾਨੀ ਕਿ ਸੌ ਪਰਸੈਂਟ ਜਿਹੜਾ ਸ਼ੁੱਧ ਗੁੜ ਆ ਇਹ। ਜੇ ਕਿਸੇ ਮੇਰੇ ਸੱਜਣ ਮਿੱਤਰ ਨੂੰ ਗੁੜ ਦੀ ਲੋੜ ਹੋਵੇ ਜਾਂ ਆਰਡਰ ਤੇ ਤਿਆਰ ਕਰਾਉਣਾ ਹੋਵੇ ਤਾਂ ਸਕਰੀਨ ਤੇ ਦਿੱਤੇ ਨੰਬਰਾਂ ਤੇ ਸੰਪਰਕ ਕਰ ਲਿਓ।